ਕੌਣ ਕਹੇ ਕੀ ਚੀਜ਼ ਨੇ ਕੁੜੀਆਂ, ਮਾਨਵਤਾ ਦਾ ਬੀਜ ਨੇ ਕੁੜੀਆਂ। ਕੌਣ ਕਹੇ ਕੀ ਚੀਜ਼ ਨੇ ਕੁੜੀਆਂ, ਮਾਨਵਤਾ ਦਾ ਬੀਜ ਨੇ ਕੁੜੀਆਂ। ਕੁੜੀਆਂ ਧਰਤੀ ਮਾਂ ਦਾ ਰੰਗ ਨੇ, ਇਹ ਮਰਦਾਂ ਦੀ ਅੱਖ ਦੀ ਸੰਗ ਨੇ। ਪੇਕੇ ਘਰ ਦੀ ਮਸਤੀ ਕੁੜੀਆਂ, ਸੂਝ ਬੂਝ ਦੀ ਬਸਤੀ ਕੁੜੀਆਂ। ਕੁੜੀਆਂ ਸਾਥੋਂ ਪਿਆਰ ਚਾਹੁੰਦੀਆਂ, ਬਣਦਾ ਹਰ ਸਤਿਕਾਰ ਚਾਹੁੰਦੀਆਂ। ਕੁੜੀਆਂ ਸਾਥੋਂ ਪਿਆਰ ਚਾਹੁੰਦੀਆਂ, ਬਣਦਾ ਹਰ ਸਤਿਕਾਰ ਚਾਹੁੰਦੀਆਂ। ਸਭ ਤੋਂ ਪਹਿਲਾਂ ਸਾਰੀਆਂ ਵੱਡੀਆਂ ਤੇ ਛੋਟੀਆਂ ਕੁੜੀਆਂ ਨੂੰ ਤੇ ਵੱਡੀਆਂ ਤੇ ਛੋਟੀਆਂ ਭੈਣਾਂ ਨੂੰ ਅੱਜ ਦੇ ਇਸ ਮੁਬਾਰਕ ਮੌਕੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੁਹਾਨੂੰ ਸਾਰਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਹਿੰਦੇ ਆ, ਜਸ਼ਨ ਹੇਅਰ ਐਂਡ ਬਿਊਟੀ ਸਲੂਨ ਭੁੱਚੋ ਦੀ ਸਮੁੱਚੀ ਟੀਮ ਦੇ ਵੱਲੋਂ, ਖਾਸ ਤੌਰ ਤੇ ਰਾਜਵੀਰ ਕੌਰ ਜੀ ਭੁੱਚੋ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬਾਈ ਦਰਸ਼ਨ ਸਿੰਘ ਜੀ ਤੇ ਖਾਸ ਤੌਰ ਤੇ ਮੈਮ ਕਿਰਨਦੀਪ ਕੌਰ ਤੇ ਬਾਕੀ ਉਹਨਾਂ ਦੀਆਂ ਸਹੇਲੀਆਂ ਦੇ ਨਾਮ ਮੈਂ 2 ਮਿੰਟ ਬਾਅਦ ਉਹਨਾਂ ਤੋਂ ਲਿਖ ਕੇ ਨੋਟ ਕਰੂੰਗਾ। ਸੋ ਸਾਡੇ ਵਿੱਚ ਸਾਡੇ ਵਿਸ਼ੇਸ਼ ਮਹਿਮਾਨ, ਸਾਡੀਆਂ ਭੈਣਾਂ ਸਪੈਸ਼ਲੀ ਸਾਨੂੰ ਆਸ਼ੀਰਵਾਦ ਦੇਣ ਦੇ ਲਈ, ਪਿਆਰ, ਸਤਿਕਾਰ, ਰਿਸਪੈਕਟ ਦੇਣ ਦੇ ਲਈ ਪਹੁੰਚੀਆਂ ਨੇ। ਮੈਂ ਚਾਹਾਂਗਾ ਇੱਕ ਸਾਂਝੇ ਤੌਰ ਤੇ ਵੀਆਈਪੀ ਸੱਜਣਾਂ ਲਈ ਦੱਬ ਕੇ ਤਾੜੀ ਮਾਰ ਦਿਓ, ਆਪਾਂ ਸਵਾਗਤ ਕਰੀਏ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੇ ਸਪੈਸ਼ਲੀ welcome ਆਖਦੇ ਹਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਨੀਨਾ ਬਾਂਸਲ ਜੀ। ਇੱਕ ਵਾਰ ਖੜੇ ਹੋ ਜਾਓ ਭੈਣ ਜੀ ਪਲੀਜ਼, ਇੱਕ ਵਾਰ ਤਾੜੀ ਮਾਰੋ ਜੀ ਇਹਨਾਂ ਦੇ ਲਈ। ਸਾਡੇ ਬਹੁਤ ਹੀ ਸਤਿਕਾਰਤ ਸੱਜਣ, ਸਾਡੀ ਭੈਣ ਸ਼੍ਰੀਮਤੀ ਨੀਨਾ ਬਾਂਸਲ ਜੀ, ਜੋ ਧਰਮ ਪਤਨੀ ਨੇ ਸਾਡੇ ਭੁੱਚੋ ਦੇ ਮਾਣ, ਸਾਡੇ ਬਹੁਤ ਹੀ ਰਿਸਪੈਕਟਡ ਜੋਨੀ ਬਾਂਸਲ ਸਾਹਿਬ, ਜਿਨ੍ਹਾਂ ਨੂੰ ਟਾਂਡੇ ਭੰਨ ਅਸੀਂ ਪਿਆਰ ਨਾਲ ਕਹਿੰਦੇ ਹਾਂ। ਸੋ ਪਹੁੰਚੇ ਨੇ, ਬਹੁਤ ਬਹੁਤ ਸਵਾਗਤ। ਪ੍ਰਧਾਨ ਨਗਰ ਕੌਂਸਲ ਭੁੱਚੋ ਮੰਡੀ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਰੇਨੂ ਬਾਂਸਲ ਜੀ, ਸਾਡੇ ਭੈਣ ਪਹੁੰਚੇ ਨੇ। ਇੱਕ ਵਾਰ ਖੜੇ ਹੋ ਜਾਓ ਭੈਣ ਜੀ ਪਲੀਜ਼, ਇੱਕ ਵਾਰ ਤਾੜੀ ਨਾਲ ਹੀ ਵੀ ਜ਼ੋਰਦਾਰ ਮਾਰ ਦਿਓ। ਬਹੁਤ ਬਹੁਤ ਸ਼ੁਕਰੀਆ, welcome, ਤੁਹਾਡਾ ਬਹੁਤ ਬਹੁਤ ਸਵਾਗਤ। ਜੋ ਧਰਮ ਪਤਨੀ ਨੇ ਸ਼੍ਰੀ ਵਿਨੋਦ ਕੁਮਾਰ ਜੀ ਮਿੰਟਾ ਭਾਜੀ, ਸੀਨੀਅਰ ਆਗੂ ਭਾਰਤੀ ਜਨਤਾ ਪਾਰਟੀ ਤੋਂ, ਉਚੇਚੇ ਤੌਰ ਤੇ ਤੁਹਾਡਾ ਬਹੁਤ ਬਹੁਤ ਸਵਾਗਤ, ਤੁਹਾਨੂੰ ਜੀ ਆਇਆਂ ਨੂੰ। ਤੇ ਖਾਸ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਭੈਣ ਕੁਲਦੀਪ ਕੌਰ ਜੀ ਗਿੱਲ, ਉਹ ਕਿੱਥੇ ਨੇ ਪ੍ਰਿੰਸੀਪਲ ਸਾਡੇ? ਇੱਕ ਵਾਰ ਤਾੜੀ ਮਾਰੋ ਜੀ ਉਹਨਾਂ ਦੇ ਲਈ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਹੈ ਸ਼੍ਰੀਮਤੀ ਕੁਲਦੀਪ ਕੌਰ ਗਿੱਲ, principal NS memorial senior secondary school Bhucho ਮੰਡੀ। ਤੇ ਇਹਨਾਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੇ ਸਪੈਸ਼ਲੀ welcome ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਡਾਕਟਰ ਰਾਜੂ ਢੱਡੇ, ਜੋ ਆਮ ਆਦਮੀ ਪਾਰਟੀ ਤੋਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਕਲੋਜ਼ ਦੋਸਤਾਂ ਦੇ ਵਿੱਚੋਂ ਉਚੇਚੇ ਤੌਰ ਤੇ ਉਹਨਾਂ ਦੀ ਫੈਮਿਲੀ ਇੱਥੇ ਪਹੁੰਚੀ ਹੈ, ਸਾਡੇ ਰਾਜੂ ਵੀਰ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਜਿਉਂ-ਜਿਉਂ ਸਾਡੀਆਂ ਭੈਣਾਂ ਦੀ ਆਮਦ ਹੋਵੇਗੀ, ਖਾਸ ਤੌਰ ਤੇ ਸਾਡੇ ਵੀਆਈਪੀ ਪਰਸਨੈਲਿਟੀਜ਼, ਮੈਂ ਪ੍ਰਬੰਧਕੀ ਟੀਮ ਨੂੰ ਬੇਨਤੀ ਕਰੂੰ, ਕਿਰਪਾ ਕਰਕੇ ਮੈਨੂੰ ਨਾਮ ਜ਼ਰੂਰ ਦੇ ਦਿਓ ਤਾਂ ਕਿ ਆਪਾਂ ਉਹਨਾਂ ਨੂੰ ਸਵਾਗਤ ਕਰ ਸਕੀਏ, ਜੀ ਆਇਆਂ ਨੂੰ ਕਹਿ ਸਕੀਏ। ਸੋ ਬਹੁਤ ਸਾਰੇ ਕੰਪੀਟੀਸ਼ਨ ਹੋਣਗੇ ਜੀ ਤੇ ਬਹੁਤ ਸਾਰੇ ਹੱਸਣ ਖੇਡਣ ਦੇ ਲਈ ਪ੍ਰਬੰਧਕੀ ਟੀਮ ਵੱਲੋਂ ਪ੍ਰਬੰਧ ਕੀਤੇ ਗਏ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਹਾਂਜੀ ਭਾਜੀ, ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਸਾਰੇ ਸੱਜਣ ਪਿਆਰੇ ਭੁੱਚੋ ਅਪਡੇਟ ਅਤੇ RANGILA RECORDS ਤੋਂ ਲਾਈਵ ਦੇਖੋਗੇ ਜਦੋਂ ਤੁਹਾਡਾ ਦਿਲ ਕਰੇ। ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਭੁੱਚੋ ਅਪਡੇਟ ਤੇ RANGILA RECORDS। Photography ਦੇ ਲਈ ਸਾਡਾ ਵਿੱਕੀ ਸਟੂਡੀਓ ਬਠਿੰਡਾ, ਉਹਨਾਂ ਦੀ ਸਾਰੀ ਟੀਮ ਹਾਜ਼ਰ ਹੈ। ਜੀ ਆਇਆਂ ਨੂੰ ਬਾਈ ਜੀ, ਬੜੀ ਵਧੀਆ ਸਾਊਂਡ ਹੈ ਜੀ। ਸਟਾਰ ਡੀਜੇ ਭੁੱਚੋ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਲਓ ਜੀ, ਸਾਉਣ ਦਾ ਮਹੀਨਾ, ਤੀਆਂ ਦੇ ਦਿਨ ਚੱਲੇ ਨੇ, ਸਾਰਿਆਂ ਦਾ ਦਿਲ ਕਰਦਾ ਹੈ ਕਿ ਤੁਸੀਂ ਸਾਰਿਆਂ ਨੇ ਬਣਾ ਕੇ ਖਾ ਲਏ ਹੋਣੇ ਖੀਰ ਪੂੜੇ, ਮਾਲ ਪੂੜੇ ਤੇ ਹੋਰ ਵੀ ਜਿਹੜੇ ਆਪਾਂ ਸਵਾਦਿਸ਼ਟ ਵਿਅੰਜਨ ਬਣਾਉਣੇ ਆ ਇਹਨਾਂ ਦਿਨਾਂ ਦੇ ਵਿੱਚ, ਖਾਸ ਤੌਰ ਤੇ ਮੱਠੀਆਂ ਵਗੈਰਾ, ਗੁਲਗੁਲੇ, ਜਿੱਥੇ ਤੁਸੀਂ ਘਰਾਂ 'ਚ ਬਣਾ ਕੇ ਖਾ ਲਏ, ਉੱਥੇ ਤੁਹਾਨੂੰ ਇੱਥੇ ਖਾਣ ਨੂੰ ਵੀ ਮਿਲ ਸਕਦੇ ਨੇ। ਤੁਹਾਡੇ ਸਾਰਿਆਂ ਦੀ ਬੈਕ ਸਾਈਡ ਤੇ ਬਿਲਕੁਲ ਲਾਸਟ ਦੇ ਵਿੱਚ ਸਟਾਲ ਲੱਗੀ ਹੈ ਜੀ। ਵੀਰਪਾਲ ਕੌਰ ਮੈਡਮ ਨੇ, ਸੇਮਾ ਕਲਾਂ ਤੋਂ ਪਹੁੰਚੇ ਨੇ, ਮੱਠੀਆਂ, ਗੁਲਗੁਲੇ, ਖੀਰ ਪੂੜੇ ਤੇ ਵਿਰਾਸਤੀ ਸਮਾਨ ਦੀ ਉਹਨਾਂ ਨੇ ਉੱਥੇ ਰੱਖਿਆ ਹੋਇਆ। ਤੁਸੀਂ ਆਪਣੀ ਮਰਜ਼ੀ ਅਨੁਸਾਰ, ਲੋੜ ਅਨੁਸਾਰ ਉਹਨਾਂ ਤੋਂ ਪਰਚੇਜ਼ ਕਰ ਸਕਦੇ ਹੋ, ਖਰੀਦ ਸਕਦੇ ਹੋ ਜੀ। ਤੇ ਉਹਨਾਂ ਦੇ ਨਾਲ ਹੀ ਕੁੜੀਆਂ ਨੂੰ ਸ਼ੌਕ ਹੁੰਦਾ ਸੋਹਣੇ ਸੋਹਣੇ ਸੂਟਾਂ ਦਾ। ਤੁਸੀਂ ਸਾਰੇ ਬੜੇ ਸੋਹਣੇ ਸੋਹਣੇ ਸੂਟ ਪਾ ਕੇ ਆਏ ਹੋ, ਪਰ ਤੁਹਾਡੇ ਲਈ ਉੱਥੇ ਬੜੇ ਸੋਹਣੇ ਸੂਟ ਲੈ ਕੇ ਪਹੁੰਚੇ ਨੇ ਮੈਡਮ ਹਰਪ੍ਰੀਤ ਕੌਰ ਜੀ ਮਾਨ ਵੱਲੋਂ ਤੋਂ, ਮਾਨ ਬੁਟੀਕ ਵੱਲੋਂ ਬੜੇ ਪਿਆਰੇ ਸੂਟ ਲੱਗੇ ਹੋਏ ਨੇ। ਸਾਰੀਆਂ ਭੈਣਾਂ ਨੇ ਇੱਕ ਗੇੜਾ ਜ਼ਰੂਰ ਮਾਰਨਾ, ਕੁੜੀਆਂ ਨੂੰ ਸਭ ਤੋਂ ਪਿਆਰੇ ਸੂਟ ਹੁੰਦੇ ਨੇ। ਸੋ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਕੁਲਦੀਪ ਕੌਰ ਜੀ ਗਿੱਲ, ਪ੍ਰਿੰਸੀਪਲ ਸਾਹਿਬਾ, ਆਪਾਂ ਸ਼ੁਰੂ ਕਰੀਏ ਜੀ ਕੰਪੀਟੀਸ਼ਨ, ਇਜਾਜ਼ਤ ਹੈ? Thank you madam, thank you very much. ਲਓ ਜੀ, ਮੈਂ ਨਾਮ ਅਨਾਉਂਸ ਕਰਨ ਲੱਗਿਆ। ਇੱਕ ਮੈਂ ਬੇਨਤੀ ਪਹਿਲੇ ਹੀ ਕਰ ਲਵਾਂ। ਪਹਿਲੀ ਬੇਨਤੀ ਹੈ ਵੀ 2 ਮਿੰਟ ਦਾ ਟਾਈਮ ਹੋਊ, ਕਿਉਂਕਿ ਕੰਪੀਟੀਸ਼ਨ ਦੇ ਵਿੱਚ ਕੰਪੀਟੀਟਰ ਬਹੁਤ ਜ਼ਿਆਦਾ ਨੇ, ਇਸ ਕਰਕੇ 2 ਮਿੰਟ ਦੇ ਵਿੱਚ ਤੁਸੀਂ ਪਰਫਾਰਮੈਂਸ ਆਪਣੀ ਦੇਣੀ ਹੈ। ਦੂਜੀ ਗੱਲ, ਕਿਸੇ ਭੈਣ ਨੇ ਮੇਰੇ ਕੋਲੇ ਆ ਕੇ ਇਹ ਨਹੀਂ ਕਹਿਣਾ ਵੀ ਸਾਨੂੰ ਪਹਿਲਾਂ ਟਾਈਮ ਦੇ ਦਿਓ, ਕਿਉਂਕਿ ਜੋ ਸੀਨੀਅਰਟੀ ਲਿਸਟ ਮੈਨੂੰ ਪ੍ਰਬੰਧਕੀ ਟੀਮ ਵੱਲੋਂ ਮਿਲ ਗਈ, ਆਪਾਂ ਐਜ਼ it is ਕੰਮ ਕਰਨਾ। ਸੋ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਉਸ ਤੋਂ ਪਹਿਲਾਂ ਜਿੱਦਾਂ ਤੁਹਾਨੂੰ ਪਤਾ ਲੱਗੂ ਕਿ ਸਾਡੀ ਪਰਫਾਰਮੈਂਸ ਆ ਰਹੀ ਹੈ, ਇੱਕ ਗੀਤ ਪਹਿਲਾਂ ਤੁਸੀਂ ਆ ਕੇ ਉੱਥੇ ਆਪਣਾ ਕਿਰਪਾ ਕਰਕੇ ਗਾਣਾ ਜ਼ਰੂਰ ਚਲਵਾ ਦਿਓ, ਤਾਂ ਕਿ ਆਪਣਾ ਟਾਈਮ ਹੈ ਜਿਹੜਾ ਉਹਦੀ ਬਚਤ ਹੋ ਸਕੇ। ਸੋ ਪਹਿਲਾਂ ਆਪਣਾ ਗੀਤ ਦੀ ਤਿਆਰੀ ਕਰ ਲੈਣਾ। ਮੈਂ ਨਾਮ ਅਨਾਉਂਸ ਕਰਨ ਲੱਗਿਆ ਜੀ, ਇਸ ਲਿਸਟ ਦੇ ਅਕੋਰਡਿੰਗ ਹੀ ਆਪਾਂ ਕੰਮ ਸ਼ੁਰੂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਗੋਪੂ ਜੀ ਤੇ ਉਹਨਾਂ ਤੋਂ ਬਾਅਦ ਹੈ ਜੀ ਅਮਨ ਸੇਮਾ ਤੋਂ ਤੇ ਰੂਬੀ, ਉਹਨਾਂ ਦੀ ਟੀਮ ਤਿਆਰ ਰਹੂਗੀ। ਅਗਲਾ ਨੰਬਰ ਹੈ ਅਮਨਦੀਪ ਕੌਰ ਮਠਾੜੂ, ਫਿਰ ਹੈ ਜੀ ਨਵਸੀਰਤ ਐਂਡ ਪਵਨੂਰ, ਉਹ ਤਿਆਰ ਰਹਿਣਗੀਆਂ। ਉਹਨਾਂ ਤੋਂ ਬਾਅਦ ਅਕਨੀਰ, ਫਿਰ ਪ੍ਰਭ ਤੇ ਨਵਨੀਤ, ਫਿਰ ਜਸਜੋਤ, ਫਿਰ ਅਸ਼ਮੀਤ, ਫਿਰ ਜਗਦੀਪ ਕੌਰ ਲੋਕ ਗੀਤ ਦੇ ਲਈ ਤਿਆਰ ਰਹਿਣਗੇ, ਫਿਰ ਸੀਮੂ ਐਂਡ ਮੋਨਿਕਾ ਤਿਆਰ ਰਹਿਣਗੇ ਜੀ, ਫਿਰ ਸੀਨੂ, ਮੋਨਿਕਾ ਐਂਡ ਮਨਪ੍ਰੀਤ ਤਿਆਰ ਰਹਿਣਗੇ, ਫਿਰ ਖੁਸ਼ਪ੍ਰੀਤ ਖੁਸ਼ਦੀਪ ਕੌਰ ਤਿਆਰ ਰਹਿਣਗੇ, ਫਿਰ ਖੁਸ਼ਦੀਪ ਕੌਰ ਫੇਰ ਤਿਆਰ ਰਹਿਣਗੇ।
ਇਹਨਾਂ ਦਾ ਦੁਬਾਰਾ ਬੋਲ ਦਿਓ, ਕਰਨਿਕਾ ਤੇ ਤਨੀਸ਼ਾ। ਕਹਿ ਦੋ, ਕਰ ਲਿਆ।
ਕਨਿਕਾ ਤੇ
ਤਨੀਸ਼ਾ, ਤਨੀਸ਼ਾ।
ਤਨੀਸ਼ਾ, ਕਨਿਕਾ ਤੇ ਤਨੀਸ਼ਾ, ਉਹਨਾਂ ਨੂੰ ਗੁਜ਼ਾਰਿਸ਼ ਹੈ ਜੀ, ਇੱਕ ਮਿੰਟ ਆਉਣਾ। ਤੇ ਉਹ ਤਿਆਰ ਰਹਿਣਗੇ। ਤੇ ਅਗਲਾ ਹੈ ਜੀ, ਬਹੁਤ ਬਹੁਤ ਸਵਾਗਤ ਸਰਦਾਰਨੀ ਲਖਵਿੰਦਰ ਕੌਰ ਜੀ ਗੋਲਨ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਦਰਮਿਆਨ ਪਹੁੰਚੇ ਨੇ। ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੇ ਆ ਜਾਓ ਜੀ, ਕਿੱਥੇ ਨੇ ਆਪਣੇ ਅਮਰ ਐਂਡ ਰੂਬੀ ਜੀ? ਆ ਜਾਓ ਪਲੀਜ਼ ਉੱਪਰ। ਸਾਡੇ ਵਿੱਚ ਸਾਡੇ ਬਹੁਤ ਧੰਨਵਾਦ, ਬਹੁਤ ਹੀ ਸਤਿਕਾਰਯੋਗ ਮੈਮ ਲਖਵਿੰਦਰ ਕੌਰ ਜੀ ਗੋਲਨ, ਸੀਨੀਅਰ ਮੀਤ ਪ੍ਰਧਾਨ, ਉਚੇਚੇ ਤੌਰ ਤੇ ਪਹੁੰਚੇ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਪ੍ਰਿੰਸ ਗੋਲਨ ਸਾਹਿਬ, ਨਗਰ ਕੌਂਸਲ ਭੁੱਚੋ ਮੰਡੀ ਤੋਂ ਪ੍ਰਧਾਨ ਸਾਹਿਬ ਸਾਡੇ ਭੈਣ ਜੀ ਆਏ ਨੇ, ਲਖਵਿੰਦਰ ਕੌਰ ਜੀ ਗੋਲਨ, ਬਹੁਤ ਬਹੁਤ ਸਵਾਗਤ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਤੀ ਰਜਨੀ ਗਰਗ, ਧਰਮ ਪਤਨੀ ਸ਼੍ਰੀ ਬਰਿੰਦਰ ਗਰਗ, ਠੇਕੇਦਾਰ ਸਾਹਿਬ, ਉਹ ਵੀ ਸਾਡੇ ਭੈਣ ਪਹੁੰਚੇ ਨੇ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਤੇ ਮੈਮ।